ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਬੈਸਟ ਮੈਚਾਂ ਦੀ ਲੜੀ ਦੇ ਵਿੱਚ ਅੱਜ ਜਿਹੜਾ ਇਹ ਮੈਚ ਤੁਸੀਂ ਦੇਖ ਰਹੇ ਹੋ, ਇਹ ਪਿੰਡ bariwala ਦੇ ਵਿੱਚ ਦੋ ਹਜ਼ਾਰ ਪੰਦਰਾਂ ਚ ਕਰਵਾਇਆ ਗਿਆ। ਦੋਸਤੋ, ਇੱਕ ਪਾਸੇ ਸੀ cheema Jodhpur ਦੀ ਟੀਮ ਔਰ ਦੂਸਰੇ ਪਾਸੇ ਸੀ allowal Dherian ਦੀ ਟੀਮ। ਜਾਣਕਾਰੀ ਦੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਇਸ ਮੈਚ ਦੇ ਵਿੱਚ ਦੋ ਦੋ ਖਿਡਾਰੀ ਬਾਹਰੋਂ ਖੇਡ ਰਹੇ ਸਨ ਔਰ ਇਸ ਮੈਚ ਦਾ ਫੈਸਲਾ ਜਿਹੜਾ ਹੈ ਉਹ ਲਾਸਟ ਰੇਡ ਤੱਕ ਜਾ ਕੇ ਹੁੰਦਾ ਹੈ। ਇੰਜੋਏ ਕਰੋ ਇਸ ਮੈਚ ਨੂੰ ਔਰ ਅਗਰ ਇਹ ਮੈਚ ਤੁਹਾਨੂੰ ਵਧੀਆ ਲੱਗਦਾ ਹੈ ਤੇ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਹੀਂ ਭੁੱਲਣਾ। allowal Dherian ਵਰਸਸ Cheema Jodhpur.
ਸਟਾਰਟ ਕਰਾ ਦਿਓ। ਕੋਈ ਵੀ ਪਲੇਅਰ ਤੋਂ ਬਿਨਾ ਕੋਈ ਵੀ ਗਰਾਊਂਡ ਵਿੱਚ ਨਹੀਂ ਹੋਣਾ ਚਾਹੀਦਾ। ਪਲੇਅਰ ਤੋਂ ਬਿਨਾ ਕੋਈ ਵੀ ਗਰਾਊਂਡ ਵਿੱਚ ਨਹੀਂ ਹੋਣਾ ਚਾਹੀਦਾ, ਰੈਫਰੀ ਤੇ ਪਲੇਅਰ।
ਹੈਲੋ, ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਾਲੀ ਮੁਕਤਿਆਂ ਦੀ ਧਰਤੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਸੌਰੀ, ਜਿੱਥੇ ਅੱਜ ਬੜਾ ਮਸ਼ਹੂਰ ਪਿੰਡ ਹੈ ਕਹਿੰਦੇ bariwala ਪਿੰਡ। ਪਤਾ ਨਹੀਂ ਕਿੰਨੀ ਕੁ ਵਾਰੀ ਇਸ ਜ਼ਬਾਨ ਦੇ ਵਿੱਚੋਂ ਕਹਿੰਦੇ ਇਸੇ ਪਿੰਡ ਦਾ ਜਿਹੜਾ ਨਾਂ ਲਿਆ ਗਿਆ ਹੋਵੇ, ਕਿਉਂਕਿ ਇਸੇ ਨਗਰ ਦਾ ਪੈਂਦਾ ਕਹਿੰਦੇ ਬਹੁਤ ਟੌਪ ਖੇਡਿਆ ਮੇਰੇ ਪੰਜਾਬੀ ਵੀਰੋ ਇੰਗਲੈਂਡ ਦੇ ਖੇਡ ਗਰਾਊਂਡਾਂ ਦੇ ਵਿੱਚ। ਬਾਈ ਚੰਨਾ ਆਲਮਗੀਰੀਆ kabaddi ਦਾ ਮਹਾਨ ਪ੍ਰਮੋਟਰ ਹੈ, ਜਿਸ ਵੀਰ ਦੀ ਬਦੌਲਤ ਕਹਿੰਦੇ ਅੱਜ ਰੱਬ ਵਰਗੀਆਂ ਦੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਲਓ ਜੁੜੀ ਇਸੇ ਚੱਲਦੇ ਹੋਏ ਮੈਚ ਦੇ ਨਾਲ ਮਿੱਤਰੋ, ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ kabaddi, ਕਿ ਖੇਡੀ ਜਾਂਦੀ ਇਹ ਲਾ ਕੇ ਪੂਰਾ ਤਾਣ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ।
ਲਓ ਇੱਧਰ ਦੇਖੋ, ਉਹ ਮਾਰ ਦਿਓ ਤਾੜੀ ਫਿਰ। ਦੇਖੋ ਪਹਿਲੀ kabaddi ਤੇ ਗੱਲ ਸਿਰੇ ਲੱਗ ਗਈ ਹੈ। ਲਓ ਦੇਖੋ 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 ਦੇਖੋ, ਐਨ ਐਨ ਮੁਕਾਬਲਾ ਸਖਤ ਹੋਇਆ ਪਿਆ ਤੇ ਫੈਸਲਾ ਕੀ ਹੁੰਦਾ, ਸਮਾਂ ਬੀਤਦਾ ਜਾ ਰਿਹਾ। ਦੀਸ਼ਾ allowal ਢੇਰੀਆਂ ਦਾ, ਦੀਸ਼ਾ allowal ਢੇਰੀਆਂ ਦਾ, ਗੁਰੀ ਧਲੇਰ ਵਾਲਾ ਹੱਥਾਂ ਚੋਂ ਨਿਕਲਦਾ ਜਾ ਰਿਹਾ। ਲੋ
ਵਾਹ ਓਏ ਗੱਭਰੂਆ, ਸਵਾਦ ਲਿਆ ਤਾਂ ਜਿੱਦਾਂ ਕਹਿੰਦੇ ਲੀਗ ਦੇ ਵਿੱਚ ਜੱਫੇ ਲਾਏ ਕਹਿੰਦੇ ਦੀਸ਼ੇ ਤੇ sandeep ਨੇ ਮੇਰੇ ਪੰਜਾਬੀ ਵੀਰੋ। ਇੰਦਰਪਾਲ ਬਾਜਵਿਆਂ ਵਾਲਾ ਵਿਸ਼ੇਸ਼ ਤੌਰ ਤੇ ਕਹਿੰਦੇ ਪੁੱਜਿਆ ਹੋਇਆ। ਆਹ ਮੁੰਡਾ ਕਹਿੰਦੇ ਘਮਾਣਾ ਦਾ ਪੁੱਤ ਹੈ ਤੇ ਦਿੜਬਾ ਮੰਡੀ ਨੂੰ ਕਹਿੰਦੇ ਬਿਲੋਂਗ ਕਰਦਾ ਮੇਰੇ ਪੰਜਾਬੀ ਵੀਰੋ। sandeep ਲੋਧਰ ਦੇ ਤੌਰ ਤੇ ਕਹਿੰਦੇ ਜਾਣਿਆ ਜਾਂਦਾ ਤੇ ਬੱਦੋਵਾਲ ਦੇ ਕੱਪ ਦਾ ਕਹਿੰਦੇ ਅਲਟੋ ਗੱਡੀ ਦਾ ਜੇਤੂ ਹੈ। ਇਧਰ ਚੰਨਾ ਆਲਮਗੀਰੀ ਆ, ਇੱਕ ਹਜ਼ਾਰ ਕਹਿੰਦੇ ਦੇਵੇਗਾ ਜਿਹੜਾ sandeep ਲੋਧਰ ਨੂੰ ਜੱਫਾ ਲਾਵੇਗਾ। ਚੰਨੇ ਆਲਮਗੀਰੀ ਵੱਲੋਂ ਕਹਿੰਦੇ ਇੱਕ ਇੱਕ ਹਜ਼ਾਰ ਦੇ ਜਿਹੜੇ ਮਾਣ ਕੀਤੇ ਜਾਣਗੇ।
ਉਧਰ ਪ੍ਰਧਾਨ ਯਾਦਵਿੰਦਰ ਯਾਦੀ ਉਹਨਾਂ ਦੀ ਤਰਫੋਂ allowal ਦੇ ਦੀਸ਼ੇ ਦੇ ਲਈ ਇੱਕ ਸੌ ਦੇ ਮਾਣ ਸਨਮਾਨ ਪੁੱਜੇ, ਧੰਨਵਾਦ ਕਰਦੇ ਆਂ। ਲਓ ਗੰਗਾ ਪਿੰਡ ਹੈ ਤੇ ਗੁਰਲਾਲ ਨਾਮ ਹੈ, ਇੱਕ ਜਲਾਲਪੁਰ ਦਾ ਮਸ਼ਹੂਰ ਹੋਇਆ, ਇੱਕ ਘਨੌਰ ਦਾ ਮਸ਼ਹੂਰ ਹੋਇਆ। ਉਹ ਦੇਖੋ ਇਧਰ ਪਾਈ ਹੋਈ kabaddi, ਅੱਜ ਦੇ ਸਮੇਂ ਦੇ ਉੱਤੇ ਕਹਿੰਦੇ ਇਸ ਨੌਜਵਾਨ ਖਿਡਾਰੀ ਦਾ ਨਾਮ ਚੱਲਦਾ ਹੈ। ਲਓ ਦੀਸ਼ਾ allowal ਢੇਰੀਆਂ ਦਾ, ਪਰ ਪੁਆਇੰਟ ਗੰਗਾ ਵਾਲੇ ਗੁਰਲਾਲ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਲਓ ਮੇਰੇ ਪੰਜਾਬੀ ਵੀਰੋ, ਆਹ ਨੌਜਵਾਨ ਨੂੰ ਕਹਿੰਦੇ ਤੁਸੀਂ ਬੇਬ ਵਰਲਡ kabaddi ਲੀਗ ਵਿੱਚ ਕਬੱਡੀਆਂ ਪਾਉਂਦੇ ਤੱਕਿਆ। ਲੈ ਵੀ ਭੰਤ ਆਲਮਗੀਰੀ ਆ, ਇਹ ਹੈ ਕਹਿੰਦੇ ਨੌਜਵਾਨ ਰਵੀ allowal ਢੇਰੀਆਂ ਵਾਲਾ। ਉਧਰ ਫੌਜੀ ਚੀਮਿਆਂ ਵਾਲਾ ਕਿ ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦੀਂਦੇ ਤਾਰੇ, ਉਹ ਬਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ, ਬਸਣਾ ਫੌਜੀ ਦੀ।
ਵਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਐਨ ਨਜ਼ਾਰਾ ਵੱਜਿਆ ਪਿਆ ਕਿ I am very happy happy you are more glad, why are people burning so much very bad, I am very happy happy you are more glad. ਐਨ ਦਰਸ਼ਕ ਖੁਸ਼ ਹੋਏ ਹੈ। ਉਹ ਗੰਗਾ ਦੇ ਗੁਰਲਾਲ ਨੇ ਫਿਰ kabaddi ਪਾਈ ਹੋਈ ਹੈ। ਇਧਰ ਖੰਨੇ ਵਾਲਾ ਬੱਬੂ ਸੋਹਣੇ ਬੋਲ ਬੋਲ ਰਿਹਾ। ਲਓ ਪਾਈ kabaddi ਤੇ ਇੱਕ ਕੰਨੀ ਤੇ ਗਲੈਡੀਏਟਰ nangal ambian ਵਾਲਾ sandeep ਹੈ। ਲਓ ਇਹਨੂੰ ਗਲੈਡੀਏਟਰ ਆਖਦੇ ਆ। ਲਓ ਦੇਖੋ
ਓ ਸਵਾਦ ਹੈ ਚੰਨਾ ਆਲਮਗੀਰੀ ਆ ਕਹਿੰਦੇ ਯੂ ਐਸ ਏ ਤੋਂ ਵਿਸ਼ੇਸ਼ ਤੌਰ ਤੇ ਪੁੱਜਿਆ ਮੇਰੇ ਪੰਜਾਬੀ ਵੀਰੋ।
ਲੈ ਵੀ ਬੱਬੂ ਵੀਰ, ਚੰਨੇ ਆਲਮਗੀਰ ਦੀ ਤਰਫੋਂ ਫੌਜੀ ਦੇ ਜੱਫੇ ਤੇ ਪੰਜ ਸੌ ਦੇ ਮਾਨ ਸਨਮਾਨ ਹੋਏ ਹੈ। ਧੰਨਵਾਦ ਹੈ। ਇਸ kabaddi ਤੇ ਹਜ਼ਾਰ ਦਿੱਤਾ ਜਾਣਾ ਤੇ ਗੱਲ ਬੱਬੂ ਕਰੇਗਾ।
ਇਹ ਹੈ ਕਹਿੰਦੇ sandeep ਲੁੱਤਰ ਦਿੜਵੇ ਵਾਲਾ ਮੇਰੇ ਪੰਜਾਬੀ ਵੀਰੋ। ਉਧਰ ਇੱਕ ਪਾਸੇ ਕਹਿੰਦੇ ਨੌਜਵਾਨ ਪ੍ਰਗਟ ਵਰਗੇ ਹੈ ਤੇ ਨਾਲ ਕਹਿੰਦੇ ਫੌਜੀ ਦਾ ਤੇ ਨਾਂ ਚੱਲਦਾ ਖੇਡ ਗਰਾਊਂਡਾਂ ਦੇ ਵਿੱਚ। ਲਓ ਮੈਦਾਨ ਦੇ ਵਿੱਚ ਕਹਿੰਦੇ ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ।
ਓਏ ਚੱਕ ਬਾਈ, ਦੋ ਹਜ਼ਾਰ ਰੁਪਈਆ ਦੇ ਦੇ ਚੱਲਿਆ, ਦੋ ਹਜ਼ਾਰ ਰੁਪਈਆ ਦੇ ਦੇ ਸਜਾਫੀ ਨੂੰ, ਕਿਉਂਕਿ ਗਏ ਗੱਡਵਾਂ ਜੱਫਾ ਠੋਕ ਦਿੱਤਾ।
ਓ
ਦੋ ਹਜ਼ਾਰ ਰੁਪਈਆ ਦੇ ਦੇ ਸਜਾਫੀ ਨੂੰ, ਚੰਨੇ ਆਲਮਗੀਰ ਵੱਲੋਂ ਦੋ ਹਜ਼ਾਰ ਇਸ ਜਾਫੀ ਦੇ ਲਈ। ਉਧਰਲੇ ਪਾਸੇ ਧਲੇਰ ਵਾਲਾ ਗੁਰੀ ਤੇ ਮਾਈਕ ਤੇ ਗੱਲ ਕਰੇਗਾ ਬੱਬੂ।
ਲਓ ਗੁਰੀ ਧਲੇਰ ਵਾਲਾ ਇਹ ਹੈ ਕਹਿੰਦੇ ਮਨਜੀਤ ਸਿੰਘ ਬੋਪਾ ਰਾਏ ਦਾ ਪੁੱਤ ਤੇ ਤੇਰਾਂ ਮੋਟਰਸਾਈਕਲ ਕਹਿੰਦੇ ਜਿੱਤੇ ਨੇ ਜੱਟ ਨੇ। ਇਧਰ nangal ambian ਵਾਲਾ ਇਹ ਹੈ ਕਹਿੰਦੇ ਸੰਧੂ ਪਰਿਵਾਰ ਦਾ ਮੇਰੇ ਪੰਜਾਬੀ ਵੀਰੋ।
ਵਾਹ, ਉਧਰਲੇ ਪਾਸੇ ਕਹਿੰਦੇ ਨੇ ਖੰਨੇ ਵਾਲਿਆ ਬੱਬੂਆ, ਸਵਾਦ ਆਇਆ ਪਿਆ। ਧਲੇਰ ਵਾਲਾ ਕੀ ਕਹਿੰਦਾ ਬਈ ਪੁਆਇੰਟ ਜਿਹੜਾ ਜਾਫੀਆਂ ਦਾ ਨਹੀਂ, ਪੁਆਇੰਟ ਰੇਡਰ ਦਾ, ਕਿਉਂਕਿ ਪਹਿਲਾਂ ਸੋ ਦੋ ਹਜ਼ਾਰ ਰੁਪਈਆ ਚੰਨੇ ਦੇ ਵੱਲੋਂ ਪਹੁੰਚਦਾ ਹੋ ਗਿਆ। ਬੂਟਾ ਢਿੱਲੋਂ ਕੈਨੇਡਾ ਵਾਲਾ, ਬੂਟਾ ਢਿੱਲੋਂ ਕੈਨੇਡਾ ਵਾਲਾ, ਉਹਦੇ ਵੱਲੋਂ ਪੰਜ ਸੌ ਰੁਪਈਆ ਸਜਾਫੀ ਦੇ ਲਈ, ਜਿਹਨੇ sandeep ਲੁੱਧਰ ਨੂੰ ਜੱਫਾ ਲਾਇਆ। ਵਾਹ, ਸਵਾਦ ਆਈ ਪਈ ਹੈ।
ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਬੜੀ ਇਤਿਹਾਸਕ ਧਰਤੀ ਹੈ, ਕਹਿੰਦੇ ਵੱਡਾ ਨਾਮ ਇਸੇ ਪਿੰਡ ਦਾ ਮੇਰੇ ਵੀਰੋ। ਉਧਰ ਮੱਖਣ ਬਰਾੜ ਜੀ ਬੈਠੇ ਆ ਮਲਕਿਆਂ ਵਾਲੇ, ਅਮਰੀਕ ਖੋਸਾ ਕੋਟ ਦਾ, ਸਾਰੇ ਸਾਡੇ ਵੀਰ ਜਿੰਨੇ ਵੀ ਬੁਲਾਰੇ। ਇੱਧਰ ਜਸਵਿੰਦਰ ਆਸਾ ਬੁੱਟਰ ਹੈ, ਕੁਲਜੀਤ ਖਾੜਕੂ ਪੰਮਿਆਂ ਵਾਲਾ ਤੇ ਨਾਲ ਕਹਿੰਦੇ ਹਰਵਿੰਦਰ ਰੱਬੋਂ ਵਾਲਾ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਕਿ ਪੱਟਾਂ ਦੇ ਨਾਲ ਪੜਨੇ ਖਹਿੰਦੇ ਡੌਲਿਆਂ ਨੂੰ ਇਹਦੇ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ ਕਿ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਬੁੱਕਦੇ ਐ।
ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਐ। ਰਵੀ allowal ਢੇਰੀਆਂ ਵਾਲਾ kabaddi ਦਾ ਪੁਆਇੰਟ ਲੈ ਕੇ ਭੱਜਦਾ ਹੋਇਆ। ਉਧਰਲੇ ਪਾਸੇ ਪੇਂਟ ਸਪਰੇ ਗਰਾਊਂਡ ਦੇ ਵਿੱਚ ਪਹੁੰਚਦੀ ਕਰਦੇ ਹੋ ਔਰ ਇਧਰਲੇ ਪਾਸੇ ਜ਼ਿਲ੍ਹੇ ਬਠਿੰਡੇ ਦਾ ਮਾਨ ਮੱਤਾ ਪਿੰਡ ਹੈ ਗੰਗਾ, ਗੰਗਾ ਦੀ ਧਰਤੀ ਦਾ ਆ ਨੌਜਵਾਨ ਗੁਰਲਾਲ ਸਿੰਘ kabaddi ਦੇ ਵਿੱਚ ਟੌਪ ਦੇ ਹੈ, ਇਹਦੀ ਤੂਤੀ ਬੋਲਦੀ ਹੈ ਮਾਲਵੇ ਦੇ ਵਿੱਚ, ਪਰ ਉਧਰਲੇ ਪਾਸੇ ਦਿਸ਼ਾ ਆਲੋਵਾਲੀਆ ਗੁਰਲਾਲ ਨੂੰ ਨਹੀਂ ਢੱਕ ਸਕਿਆ। ਅੰਕ ਗੁਰਲਾਲ ਦਾ jodhpur ਚੀਮਿਆਂ ਦੇ ਲਈ ਜੁੜਦਾ ਹੋਇਆ। ਸਵਾਦ ਵਾਲੀ ਕੌਡੀ।
ਗੁਰਲਾਲ ਗੰਗਾ ਵਾਲਾ, ਗੁਰਲਾਲ ਗੰਗਾ ਵਾਲਾ ਕਹਿੰਦੇ ਇਸ ਵੇਲੇ ਪੁਆਇੰਟ ਲੈ ਕੇ ਜਾਂਦਾ ਹੈ ਮੇਰੇ ਵੀਰੋ। ਉਧਰ ਚੰਨਾ ਆਲਮਗੀਰੀ ਹੈ, ਯੂ ਐਸ ਏ ਤੋਂ ਕਹਿੰਦੇ ਪੁੱਜਿਆ ਹੋਇਆ।
ਬਾਈ ਚੰਨਾ ਆਲਮਗੀਰ ਕਹਿੰਦਾ ਵੀ ਪੰਜ ਸੌ ਰੁਪਈਆ ਹੋਵੇਗਾ ਜੇ ਫੌਜੀ ਜੱਫਾ ਲਾਵੇਗਾ। ਉਧਰ ਮੇਜਰ ਬਰਾੜ ਭਲੂਰ ਵਾਲਾ ਜਲੰਧਰ ਸਿੱਧੂ ਜੀ, ਉਹਨਾਂ ਦੇ ਵੱਲੋਂ ਵੀ ਵੱਡੇ ਮਾਇਆ ਦੇ ਗੱਫੇ ਪੁੱਜਦੇ ਨੇ, ਸੋ ਧੰਨਵਾਦ ਹੈ। ਜੇ ਚੀਮਿਆਂ ਵਾਲਾ ਫੌਜੀ ਜੱਫਾ ਲਾਵੇਗਾ, ਆਲਮਗੀਰ ਦੇ ਚੰਨੇ ਵੱਲੋਂ ਪੰਜ ਸੌ ਰੁਪਈਆ ਹੋਵੇਗਾ। ਇੱਕ ਲੱਖ ਡਾਲਰ ਦਿੱਤਾ ਸੀ ਅਭਿਨਵ ਬਿੰਦਰਾ ਨੂੰ, ਮੇਰੇ ਨੂੰ ਗੋਲਡ ਮੈਡਲ ਲੈ ਕੇ ਆਂਦਾ ਸੀ ਜਦੋਂ ਅਭਿਨਵ ਬਿੰਦਰਾ ਨੇ ਭਾਰਤ ਦੇ ਲਈ, ਪੰਜਾਬ ਦੇ ਪੁੱਤ ਨੇ। ਉਧਰਲੇ ਪਾਸੇ ਆਹ ਦੇਖੋ ਲਾ ਕੇ ਮਾਰਿਆ ਅੰਕ ਰਵੀ allowal ਢੇਰੀਆਂ ਵਾਲਾ ਆਪਣੀ ਟੀਮ ਦੇ ਖਾਤੇ ਜੁੜਦਾ ਹੋਇਆ।
ਲਓ ਗੁਰੀ ਧਲੇਰ ਵਾਲਾ ਮੇਰੇ ਪੰਜਾਬੀ ਵੀਰੋ,
ਬਈ ਆਸਾ ਬੁੱਟਰ ਵਾਲਿਓ, ਥੋੜਾ ਜਿਹਾ ਕੈਮਰੇ ਤੋਂ ਪਾਸੇ ਹੋ ਜਾਓ, kabaddi ਤਿੰਨ ਸੌ ਪੈਂਹਠ ਡਾਟ ਕਾਮ ਨਾਲ ਜੁੜੇ ਹੋਏ ਆ, ਕੈਮਰੇ ਦੇ ਪਲੀਜ਼ ਅੱਗੇ ਨਾ।
ਗੁਰੀ ਧਲੇਰ ਇਹ ਨੌਜਵਾਨ ਦਾ ਕਹਿੰਦੇ ਥੋੜੇ ਦਿਨ ਪਹਿਲਾਂ ਵਿਆਹ ਹੋਇਆ ਮੇਰੇ ਪੰਜਾਬੀ ਵੀਰੋ। ਇਹ ਹੈ ਕਹਿੰਦੇ ਇੰਦਰ ਸਿੰਘ ਬੋਪਾ ਰਾਏ ਦਾ ਪੋਤਰਾ, ਮਾਤਾ ਰਣਵੀਰ ਕੌਰ ਦੀਆਂ ਅੱਖਾਂ ਦਾ ਤਾਰਾ, ਜ਼ਿਲ੍ਹੇ ਸੰਗਰੂਰ ਦਾ ਕਹਿੰਦੇ ਧਲੇਰ ਪਿੰਡ ਹੈ। ਤੇ ਦੂਜੇ ਪਾਸੇ ਕਹਿੰਦੇ ਦੀਸ਼ਾ allowal ਢੇਰੀਆਂ ਵਾਲਾ ਇਸ ਲਈ ਤਕੜਾ ਜੱਫਾ ਲਾ ਕੇ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਉਧਰਲੇ ਪਾਸੇ ਯਾਦਵਿੰਦਰ ਯਾਦੀ ਬਾਈ ਵੱਲੋਂ ਵੱਡੇ ਮਾਣ ਪੁੱਜ ਗਏ ਨੇ, ਬੋਲਾਂ ਤੋਂ ਖੁਸ਼ ਹੋ ਗਏ। ਯਾਦਵਿੰਦਰ ਯਾਦੀ ਵੱਲੋਂ ਵੱਡੇ ਮਾਣ ਪੁੱਜ ਗਏ ਨੇ, ਬੋਲਾਂ ਤੋਂ ਖੁਸ਼ ਹੋ ਕੇ। ਚੱਲ ਬਈ ਨਾਲੀਓ ਨਾ ਪਾ kabaddi. ਉਧਰ ਭਗਵੰਤ ਜਿਵੇਂ ਕਹਿੰਦੇ ਨੇ ਆਲਮਗੀਰੀਆ, ਗੁਰੀ ਆਲਮਗੀਰੀਆ ਨਾਲ ਹਰਵਿੰਦਰ ਰੱਬੋ ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ ਨੇ, ਸੋ ਧੰਨਵਾਦ ਕਰਾਂਗਾ ਚੰਨਾ ਆਲਮਗੀਰ ਜੀ। ਇਧਰਲੇ ਪਾਸੇ ਲੁੱਤਰ ਘੁਮਾਣਾ ਦਾ ਮੁੰਡਾ ਹੈ ਕਿ ਮੁੰਡਾ ਇਹ ਘੁਮਾਣਾ ਦਾ ਡਰਦਾ ਨਹੀਂ ਭੋਰਾ, ਖੇਡਦਾ kabaddi, ਜਿਵੇਂ ਕਹਿੰਦੇ ਨੇ ਖੇਡ ਕੇ kabaddi ਚੜਾਉਂਦਾ ਜਾਵੇ ਲੋਰਾਂ, ਚੜਾਉਂਦਾ ਜਾਵੇ ਲੋਰਾਂ। ਮਾਈਕ ਤੇ ਖੰਨੇ ਵਾਲਾ
ਲਓ ਇਧਰ ਬਠਿੰਡੇ ਵਾਲਾ ਕਿ ਰੋਬ ਵਿੱਚ ਸੰਗਰੂਰੀਏ ਮੁੱਛ ਨੂੰ ਖੜੀ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਰਫਲਾਂ ਰੱਖਣ ਦੇ ਸ਼ੌਂਕੀ, ਜ਼ਿਲ੍ਹਾ ਬਠਿੰਡਾ ਕਹਿੰਦੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਨਕ ਨੇ ਕਹਿੰਦੇ ਗੱਲ ਕੀਤੀ ਹੈ ਮੇਰੇ ਪੰਜਾਬੀ ਵੀਰੋ। ਲਓ ਉਸੇ ਜ਼ਿਲ੍ਹੇ ਦਾ ਇਹ ਨੌਜਵਾਨ ਦੂਜੇ ਪਾਸੇ ਕਹਿੰਦੇ nangal ambian ਵਾਲਾ ਸੰਧੂ ਪਰਿਵਾਰ ਦਾ ਇਹ ਹੈ ਕਹਿੰਦੇ ਅੱਜ ਦੇ ਟਾਈਮ ਦਾ ਸਭ ਤੋਂ ਮਹਿੰਗੇ ਮੁੱਲ ਦਾ ਖਿਡਾਰੀ। ਲਓ nangal ambian, nangal ambian, nangal ambian.
ਏ ਚੱਕ, ਵਾਹ ਦਲੇਰ ਕੌਡੀ ਤੇ ਦਲੇਰ ਜੱਫਾ ਮੈਦਾਨ ਦੇ ਵਿੱਚ ਲੱਗਦਾ ਹੋਇਆ ਗੁਰਲਾਲ ਗੰਗਾ ਵੱਲੋਂ। ਉਧਰਲੇ ਪਾਸੇ ਬੂਟੇ ਢਿੱਲੋਂ ਵੱਲੋਂ ਸੌ ਰੁਪਈਆ sandeep ਦੇ ਲਈ, ਜੀਤੇ ਮਨੀਲਾ ਵਾਲਾ ਸੌ ਰੁਪਈਆ sandeep ਦੇ ਲਈ ਭੇਜਦੇ ਨੇ। ਆ ਸਿੱਧੇ ਮਾਇਆ ਦੇ ਗੱਫੇ ਬਈ ਖਿਡਾਰੀਆਂ ਨੂੰ ਪੁੱਜਦੇ ਕਰ ਦਿਓ।
ਲਓ ਇਧਰ ਵੇਖੋ ਕਹਿੰਦੇ sandeep ਲੁੱਧਰ ਮੇਰੇ ਪੰਜਾਬੀ ਵੀਰੋ ਪਾਉਂਦਾ kabaddi.
ਮਨੀਲਾ ਵਾਲਾ ਜੀਤਾ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਇਸ kabaddi ਦੇ ਕੱਪ ਦੇ ਨਾਲ ਜੁੜਿਆ ਬੈਠਾ ਹੈ। ਉਧਰਲੇ ਪਾਸੇ ਫੌਜੀ jodhpur ਚੀਮੇ ਤੇ sandeep ਲੋਧਰ ਦਾ ਮੁਕਾਬਲਾ, ਅੰਕ ਲੋਧਰ ਦੇ ਖਾਤੇ ਹੈ। jodhpur ਵਾਲਾ ਫੌਜੀ ਨਹੀਂ ਡੱਕ ਸਕਿਆ, ਪੁਆਇੰਟ ਧਾਵੀ ਦਾ ਤੇ ਮਾਈਕ ਤੇ ਖੰਨੇ ਵਾਲਾ ਬਾਬੂ।
ਲਓ ਗੁਰੀ ਧਲੇਰ ਵਾਲਾ ਇਸ ਵੇਲੇ ਕਹਿੰਦੇ ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ, ਫਿਰੋਜ਼ ਖਾਨ ਦਾ ਕਹਿੰਦੇ ਪਿੰਡ ਹੈ ਧਲੇਰ ਪਿੰਡ। ਕਹਿੰਦੇ ਗੀਤਾਂ ਵਿੱਚ ਗੱਲ ਕੀਤੀ ਫਿਰੋਜ਼ ਖਾਨ ਨੇ ਕਿ ਨਵੇਂ ਨਵੇਂ ਆਏ ਆ ਪੰਜਾਬ ਤੋਂ ਤੇ ਹੌਲੀ ਹੌਲੀ ਕਰਾਂਗੇ ਤਰੱਕੀਆਂ। ਦੂਜੇ ਪਾਸੇ ਕਹਿੰਦੇ allowal ਢੇਰੀਆਂ ਵਾਲਾ, ਇੱਕ ਪਾਸੇ ਕਹਿੰਦੇ ਗੁਰੀ ਧਲੇਰ ਦਾ ਬੋਪਾ ਰਾਏ ਪਰਿਵਾਰ ਦਾ ਇਸ ਵੇਲੇ ਕਹਿੰਦੇ ਪੁਆਇੰਟ ਲੈ ਕੇ ਜਾਂਦਾ ਹੈ ਮੇਰੇ ਵੀਰੋ।
ਓਏ ਐਸ ਮੈਚ ਤੇ ਇਤਰਾਜ਼ ਲੱਗਿਆ ਵਾ, ਪਤਾ ਨਹੀਂ ਕਿਹੜੀ ਟੀਮ ਨੇ ਕਿਹਤੇ ਲਾਤਾ।
ਪਰ ਫੈਸਲਾ ਮੈਚ ਤੋਂ ਬਾਅਦ ਹੋਵੇਗਾ, ਮੈਚ ਚੱਲੀ ਜਾਣ ਦਿਓ ਭਾਜੀ, ਕਿਉਂਕਿ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਕਿਹੜੀ ਟੀਮ ਨੇ ਕਿਹਦੇ ਤੇ ਲਾਇਆ, ਇਤਰਾਜ਼ ਜ਼ਰੂਰ ਲੱਗਿਆ, ਇਹ ਬਾਅਦ ਦੇ ਵਿੱਚ ਦੱਸਾਂਗੇ। ਉਧਰ ਇਕਬਾਲ ਕਵਾਲਾ ਬਾਈ, ਉਹਦਾ ਵੀ ਧੰਨਵਾਦ ਹੈ। ਔਰ ਇਧਰਲੇ ਪਾਸੇ ਪੰਜਾਬੀ ਮੈਂ ਖੇਡ kabaddi ਦੀ ਗੱਲ, ਬੂਟਾ ਢਿੱਲੋਂ ਕਹਿੰਦਾ ਵੀ sandeep ਜਿੰਨੇ ਵੀ ਜੱਫੇ ਲਾਵੇਗਾ ਹਰੇਕ ਜੱਫੇ ਤੇ ਪੰਜ ਸੌ ਰੁਪਈਆ। ਮੇਜਰ ਬਰਾੜ ਭਲੂਰ ਵਾਲਾ ਜਲੰਧਰ ਸਿੱਧੂ ਕਹਿੰਦੇ ਵੀ ਜਿੰਨੇ ਵੀ ਜੱਫੇ sandeep ਲਾਵੇਗਾ ਪੰਜ ਸੌ ਰੁਪਈਆ ਪਰ ਜੱਫੇ ਦੇ ਉੱਤੇ sandeep nangal ambian ਦੇ ਲਈ। ਉਧਰ ਆਲਮਗੀਰੀਆ ਚੰਨਾ ਕਹਿੰਦਾ ਵੀ ਇੱਕ ਹਜ਼ਾਰ ਰੁਪਈਆ ਫੌਜੀ ਜੋਧਪੁਰ ਵਾਲਾ ਜੇ sandeep ਲੁੱਦਰ ਨੂੰ ਜੱਫਾ ਲਾਵੇਗਾ ਤਾਂ ਦੋ ਹਜ਼ਾਰ ਰੁਪਈਆ ਮੇਰੇ ਵੱਲੋਂ ਹੋਵੇਗਾ।
ਚੰਨਾ ਆਲਮਗੀਰੀਆ ਮਾਲਵੇ ਦਾ ਕਹਿੰਦੇ ਮਹਾਨ ਪ੍ਰਮੋਟਰ ਪੁੱਜਿਆ ਹੋਇਆ ਅੱਜ ਦੇ ਕੱਪ ਦੇ ਮੇਰੇ ਪੰਜਾਬੀ ਵੀਰੋ, ਜਿਸ ਵੀਰ ਨੇ ਕਹਿੰਦੇ ਫਿੱਡੂ ਨੂੰ ਪਹਿਲਾਂ ਕਹਿੰਦੇ ਗੱਡੀ ਦਿੱਤੀ, ਫਿਰ ਕਹਿੰਦੇ ਗਾਜੀਆਂ ਦੇ ਕਾਲੇ ਨੂੰ, ਅਨੇਕਾਂ ਖਿਡਾਰੀਆਂ ਨੂੰ ਕਹਿੰਦੇ ਗੱਡੀਆਂ ਦੇਣ ਵਾਲਾ ਆਲਮਗੀਰ ਪਿੰਡ ਦਾ ਨਾਮ ਕਹਿੰਦੇ ਦੁਨੀਆ ਵਿੱਚ ਮਸ਼ਹੂਰ ਕਰ ਦਿੱਤਾ। ਪਹਿਲਾਂ kabaddi ਕਹਿੰਦੇ ਬਹੁਤ ਤਕੜੀ ਖੇਡੀ, ਅੱਜ ਕਹਿੰਦੇ ਮਹਾਨ ਪ੍ਰਮੋਟਰਾਂ ਵਿੱਚ ਵੱਡਾ ਨਾਮ ਹੈ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ sandeep ਲੋਧਰ ਕਹਿੰਦੇ ਦਿੜਬੇ ਵਾਲਾ ਕੌਡੀ ਭਾਰ ਹੈ ਮੇਰੇ ਵੀਰੋ। ਲਓ ਕੀ ਫੈਸਲਾ ਇਸ ਵੇਲੇ, ਫੈਸਲਾ ਹੋ ਚੁੱਕਿਆ ਵੀ ਨੰਬਰ ਧਾਵੀ ਦੇ ਹਿੱਸੇ ਹੈ ਕਿ ਨੰਬਰ ਇਸ ਵੇਲੇ ਧਾਵੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਉਧਰਲੇ ਪਾਸੇ ਧਲੇਰ ਵਾਲਾ ਗੁਲੀ ਗੁਰੀ ਖਾਨੇ ਵਾਲੇ, ਇਹਦੀਆਂ ਵੀ ਚੜਾਈਆਂ ਪੂਰੀਆਂ ਨੇ। ਜਿਵੇਂ ਦੱਸਿਆ ਸੀ ਵੀ ਤੇਰਾਂ ਮੋਟਰਸਾਈਕਲਾਂ ਦਾ ਜੇਤੂ ਹੈ ਔਰ ਤੇਰਾਂ ਬਾਬੇ ਨਾਨਕ ਨੇ ਵੀ ਤੇਰਾਂ ਤੇਰਾਂ ਤੋਲੀਆਂ। ਉਧਰਲੇ ਪਾਸੇ ਦੁਨੀਆ ਦਾ ਮਹਾਨ ਸਭ ਤੋਂ ਮਹਿੰਗਾ ਖਿਡਾਰੀ ਔਰ ਧਲੇਰ ਵਾਲਾ ਗੁਰੀ, ਅੰਕ ਜਿਹੜਾ ਧਲੇਰ ਵਾਲੇ ਦੇ ਖਾਤੇ ਹੈ, ਧਲੇਰ ਵਾਲੇ ਦੇ ਖਾਤੇ ਹੈ।
ਲਓ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵੇਖੋ ਕਹਿੰਦੇ ਲੀਗ ਵੀ ਖੇਡਿਆ ਤੇ ਅਮਰੀਕਾ ਵਿੱਚ ਵੀ ਕਹਿੰਦੇ ਬਹੁਤ ਟੌਪ ਖੇਡਿਆ। ਉਧਰ ਰੱਬੋਂ ਬੈਠਾ ਕਹਿੰਦੇ ਹਰਵਿੰਦਰ ਸਿੰਘ, ਜਿਸ ਨੌਜਵਾਨ ਨੇ ਕਹਿੰਦੇ ਭੰਤ ਦੇ ਨਾਲ ਮਿਲ ਕੇ ਤਕੜੇ ਜੱਫੇ ਲਾਏ ਮੇਰੇ ਪੰਜਾਬੀ ਵੀਰੋ ਅਮਰੀਕਾ ਦੇ ਖੇਡ ਗਰਾਊਂਡਾਂ ਵਿੱਚ। ਚੰਨਾ ਆਲਮਗੀਰੀਆ ਬੈਠਾ ਤੇ ਨਾਲ ਸਾਡੇ ਵੀਰ ਗੁਰੀ ਹੋਣੀ, ਕੁਲਜੀਤ ਖਾੜਕੂ ਕਹਿੰਦੇ ਪੰਮਿਆਂ ਵਾਲਾ ਤੇ ਗੱਬਰ ਸੇਖੇ ਵਾਲਾ ਕਹਿੰਦੇ ਬੈਠਾ ਸਾਡਾ ਵੀਰ। ਇਹ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਬਹੁਤ ਬਹੁਤ ਧੰਨਵਾਦ ਹੈ। ਆ ਵੀ ਰਵੀ ਸਿਆਂ ਪਾ ਵੀ kabaddi. ਇਧਰ ਇੰਦਰਪਾਲ ਬਾਜਵਾ ਸਾਡਾ ਵੀਰ ਜ਼ਿੰਦਗੀ ਦਾ ਕਹਿੰਦੇ ਬਹੁਤ ਪਿਆਰਾ ਵੀਰ ਟੀਮ ਲੈ ਕੇ ਪੁੱਜਿਆ ਹੋਇਆ। ਲਓ ਮੈਦਾਨ ਦੇ ਵਿੱਚ ਵੇਖੀਏ ਕਹਿੰਦੇ ਇਸ ਵੇਲੇ ਪਾ ਰਿਹਾ kabaddi ਰਵੀ allowal ਢੇਰੀਆਂ ਦਾ। ਲੈ ਵੀ ਫੌਜੀ ਤੇ ਨਾਲ ਨੌਜਵਾਨ ਕਹਿੰਦੇ ਪ੍ਰਗਟ ਵਰਗੇ ਤੇ ਕਾਕੇ ਵਰਗੇ ਚਾਰ ਜਾਫੀ ਐ। ਲਓ ਫੌਜੀ ਚੀਮੇ ਵਾਲਾ ਇਸ ਵੇਲੇ ਕਹਿੰਦੇ ਜਫਾ ਲਾ ਪਾਊ ਜਾਂ ਤੇ ਨਹੀਂ, ਗੱਲ ਸਮੇਂ ਦੀ ਐ। ਇੱਕ ਪਾਸੇ ਫੌਜੀ ਤੇ ਦੂਜੇ ਪਾਸੇ ਕਹਿੰਦੇ ਰਵੀ।
ਉਧਰਲੇ ਪਾਸੇ ਇਕਬਾਲ ਸਿੰਘ ਦੇ ਵੱਲੋਂ ਸੌ ਰੁਪਈਆ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਆਇਆ ਹੈ। ਐਸਬੀਈ ਵੀਜ਼ਾ ਇੰਸਟੀਚਿਊਟ ਵਾਲੇ ਦੀਪਕ ਸ਼ਰਮਾ ਜੀ, ਉਹਨਾਂ ਦਾ ਧੰਨਵਾਦ ਕਰਦੇ ਆਂ। ਐਸਬੀਈ ਵੀਜ਼ਾ ਇੰਸਟੀਚਿਊਟ ਵਾਲੇ ਦੀਪਕ ਸ਼ਰਮਾ ਜੀ ਜਿਹੜੇ ਡਾਇਰੈਕਟਰ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਂ, ਵੱਡਾ ਯੋਗਦਾਨ ਦਿੱਤਾ ਸਾਨੂੰ ਇਸ ਟੂਰਨਾਮੈਂਟ ਦੇ ਲਈ। ਗੁਰਲਾਲ ਦਾ ਗੰਗਾ ਪਿੰਡ ਹੈ, ਗੰਗਾ ਦੀ ਗੱਲ ਕਰੀਏ ਤਾਂ ਨਥਾਣੇ ਦੇ ਲਾਗੇ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ। ਗੁਰਲਾਲ ਟੌਪ ਤੇ, ਉਧਰਲੇ ਪਾਸੇ ਬਾਜਾ ਬਾਜਾ ਹੋ ਗਈ ਮਿੱਤਰੋ। ਅੱਜ ਪਹਿਲਾਂ ਏ
ਲਓ ਇਹ ਆ ਕਹਿੰਦੇ ਹੈਪੀ
ਚੱਕ, ਪੁਆਇੰਟ ਰੇਡਰ ਦੇ ਖਾਤੇ ਹੈ, ਪੁਆਇੰਟ ਧਾਵੀ ਦੇ ਖਾਤੇ ਹੈ।
ਹੈਪੀ allowal ਢੇਰੀਆਂ ਵਾਲਾ ਕਹਿੰਦੇ ਟਰਾਈ ਕਰਦਾ ਤੇ ਪੁਆਇੰਟ ਵੇਖੋ ਧਾਵੀ ਦੇ ਹਿੱਸੇ ਜੁੜਦਾ ਹੋਇਆ। sandeep ਲੋਧਰ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਇੱਕ ਵਾਰੀ ਦਿਲੋਂ ਤਾੜੀ ਮਾਰ ਕੇ ਦੱਸੋ ਮੇਰੇ ਵੀਰੋ।
ਵਾਹ, ਉਧਰਲੇ ਪਾਸੇ ਘੁਮਾਣਾ ਦਾ ਕਾਕਾ ਫਿਕਰ ਨਾ ਫਾਕਾ, ਕਿਹਦਾ ਪਾਵੇਗਾ ਪਟਾਕਾ ਸਮਾਂ ਦੱਸੇਗਾ। ਪੁਆਇੰਟ ਲੁੱਦਰ ਦੇ ਖਾਤੇ ਹੈ। nangal ambian ਵਾਲਾ sandeep ਜੇ ਜੱਫਾ ਲਾਉਂਦਾ, ਜਲੰਧਰ ਸਿੰਘ ਸਿੱਧੂ ਪੰਜ ਗਰਾਈ ਤੇ ਮੇਜਰ ਭਲੂਰ ਜੀ ਕੈਨੇਡਾ ਵਾਲੇ ਖੇਡ ਪ੍ਰਮੋਟਰ ਗਿਆਰਾਂ ਸੌ ਰੁਪਈਆ ਪਰ ਜੱਫੇ ਦੇ ਉੱਤੇ ਦੇਣਗੇ, ਗਿਆਰਾਂ ਸੌ ਰੁਪਈਆ ਜੇ sandeep nangal ambian ਵਾਲਾ ਜੱਫਾ ਲਾਵੇਗਾ ਤਾਂ।
ਆ ਨੌਜਵਾਨ ਦੇ ਕਹਿੰਦੇ ਉੱਨੀ ਤਰੀਕ ਨੂੰ ਆਪਣੇ ਪਿੰਡ ਦੇ ਕੱਪ ਤੋਂ ਮੋਟਰਸਾਈਕਲ ਜਿੱਤਿਆ ਤੇ ਨਾਲ ਹੀ ਕਹਿੰਦੇ ਇਕਹੱਤਰ ਹਜ਼ਾਰ ਦੇ ਨਾਲ ਮਾਣ ਵੀ ਹੋਏ ਇਸੇ ਨੌਜਵਾਨ ਦੇ ਮੇਰੇ ਵੀਰੋ। ਇਹ ਆ ਕਹਿੰਦੇ ਗੁਰੀ ਧਲੇਰ ਵਾਲਾ ਮਨਜੀਤ ਸਿੰਘ ਬੋਪਾਰਾਏ ਦਾ ਪੁੱਤ ਇਸ ਲਈ ਪੁਆਇੰਟ ਲੈ ਕੇ ਜਾਂਦਾ ਹੋਇਆ। ਆ
bariwala ਤੇ ਗਿਲਜੇ ਵਾਲਾ ਇਕਬਾਲ ਸਿੰਘ ਕਵਾਲਾ ਬਾਈ ਬਹੁਤ ਸਾਰਾ ਮਾਣ ਮੇਰੇ ਲਈ ਬੋਲਾਂ ਤੋਂ ਖੁਸ਼ ਹੋ ਕੇ ਭੇਜ ਗਿਆ, ਮੈਂ ਧੰਨਵਾਦ ਕਰਾਂਗਾ ਛੋਟੇ ਵੀਰ ਇਕਬਾਲ ਜੀ ਦਾ। ਉਧਰਲੇ ਪਾਸੇ ਦੇਖੋ ਮੁੰਡੇ ਨੇ ਕਮਾਲ ਕੀਤੀ ਹੋਈ ਹੈ, ਇੱਕ ਪਾਸੇ allowal ਢੇਰੀਆਂ ਵਾਲਾ ਰਵੀ ਤੇ ਦੂਜੇ ਪਾਸੇ ਜਾਫੀ, ਪਰ ਪੁਆਇੰਟ ਕਿਹੜਾ ਕਿਹਦੇ ਖਾਤੇ? ਜਾਫੀਆਂ ਦੇ ਖਾਤੇ ਹੈ। ਦਿਆਲਪੁਰੇ ਦੇ dev ਹੋਰਾਂ ਨੇ, ਉਧਰਲੇ ਪਾਸੇ ਕੇਵਲ ਭਾਊ ਹੋਰਾਂ ਨੇ ਜਾਫੀਆਂ ਦੇ ਖਾਤੇ ਪੁਆਇੰਟ ਜਿਹੜਾ ਦੇ ਦਿੱਤਾ। ਪੁਆਇੰਟ ਜਾਫੀਆਂ ਦੇ ਖਾਤੇ, jodhpur ਚੀਮਾ ਦੀ ਟੀਮ ਦੇ ਖਾਤੇ। ਮਾਈਕ ਤੇ ਬੱਬੂ ਖੰਨੇ ਵਾਲਾ ਯਾਰ।
ਹਾਂਜੀ, ਰੈਫਰੀ ਦਾ ਫੈਸਲਾ ਅੰਤਮ ਫੈਸਲਾ ਹੋਵੇਗਾ, ਸਾਰੇ ਵੀਰ ਜਿਹੜੇ ਨੋਟ ਕਰ ਲੈਣਗੇ। ਰੈਫਰੀ ਦਾ ਫੈਸਲਾ ਪਹਿਲਾ ਤੇ ਆਖਰੀ ਫੈਸਲਾ ਹੋਵੇਗਾ।
ਹੈਲੋ ਹੈਲੋ, ਆ ਬਾਈ ਜਿਹੜੇ ਵਾਧੂ ਗਰਾਊਂਡ ਵਿੱਚ ਫਿਰਦੇ ਆ, ਪਲੀਜ਼ ਉਹਨਾਂ ਨੂੰ ਰਿਕਵੈਸਟ ਹੈ ਕਿ ਬਾਹਰ ਰਹਿਣ, ground ਵਿੱਚ ਕੇਵਲ ਪਲੇਅਰ ਹੀ ਹੋਣ ਤੇ referee, player ਤੇ referee.
S B S B E visa S B E visa institute ਉਹਨਾਂ ਦੇ ਵੱਲੋਂ ਹਜ਼ਾਰ ਹਜ਼ਾਰ ਰੁਪਈਆ ਸਾਡੇ ਅਨਾਉਂਸਰਾਂ ਦੇ ਲਈ ਪੁੱਜਿਆ, ਸੋ ਧੰਨਵਾਦ ਕਰਾਂਗਾ ਮੇਰੇ ਲਈ ਬੱਬੂ ਖੰਨੇ ਵਾਲੇ ਦੇ ਲਈ ਇੱਕ ਹਜ਼ਾਰ ਹਜ਼ਾਰ ਰੁਪਈਆ S B E visa institute ਉਹਨਾਂ ਦੇ ਵੱਲੋਂ, ਦੀਪਕ ਸ਼ਰਮਾ ਜੀ ਡਾਇਰੈਕਟਰ ਸਾਹਿਬ ਦੇ ਵੱਲੋਂ। ਉਧਰ
S V S V visa institute ਸਾਡੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਹੈ। ਦੀਪਕ ਸ਼ਰਮਾ ਜੀ ਕਹਿੰਦੇ ਇੱਕ ਇੱਕ ਹਜ਼ਾਰ ਦੇ ਜਿਹੜੇ ਮਾਣ ਪੁੱਜਦੇ ਕਰਦੇ ਮੇਰੇ ਵੀਰੋ। ਇਧਰ ਵੇਖੋ ਕਹਿੰਦੇ sandeep ਲੋਧਰ ਦੜਬੇ ਵਾਲਾ ਜੱਟ ਦੀ ਚੜ੍ਹਾਈ ਹੈ, ਕਹਿੰਦੇ ਗੱਲ ਕੈਨੇਡਾ ਦੀ ਜਾਂ ਫਿਰ ਕਹਿੰਦੇ ਅਮਰੀਕਾ ਦੀ ਹੋਵੇ। ਉਧਰ ਚੰਨਾ ਬੈਠਾ ਕਹਿੰਦੇ ਆਲਮਗੀਰੀਆ, ਪਰ ਮੈਦਾਨ ਦੇ ਵਿੱਚ ਵੇਖੋ ਕਹਿੰਦੇ ਫੌਜੀ ਚੀਮਿਆਂ ਵਾਲਾ ਤੇ ਉਹ ਜਾਂਦਾ ਕਹਿੰਦੇ sandeep ਲੋਧਰ ਦੜਬੇ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਜਾਂਦਾ ਹੋਇਆ। nangal ambian ਦਾ sandeep ਕਹਿੰਦੇ ਜਿੰਨੇ ਜੱਫੇ ਲਾਵੇ ਸੁਖੇ ਜੈਲਦਾਰ ਦੇ ਵੱਲੋਂ ਕਹਿੰਦੇ ਵੱਡੇ ਮਾਣ ਜਿਹੜੇ ਕੀਤੇ ਜਾਣਗੇ। kabaddi ਮੇਰੀ ਜਿੰਦ ਜਾਨ ਪੇਜ ਵਾਲੇ ਵੱਲੋਂ ਸੁਖੇ ਜੈਲਦਾਰ ਦੇ ਵੱਲੋਂ ਕਹਿੰਦੇ ਵੱਡੇ ਮਾਣ ਜਿਹੜੇ ਕੀਤੇ ਜਾਣਗੇ। ਲੈ ਵੀ ਖਾਰਿਆ ਤੈਨੂੰ ਵੀ ਵੱਡੀ ਵਧਾਈ ਆ, ਕਹਿੰਦੇ ਯਾਰੀ ਹੈ ਤੇਰੀ ਚੰਨੇ ਜੱਟ ਦੇ ਨਾਲ। ਤੇ ਇਧਰ ਖੇਡ ਗਰਾਊਂਡ ਵਿੱਚ ਆਪਾਂ ਵੇਖੀਏ ਇਹ ਆ ਕਹਿੰਦੇ ਗੁਰੀ ਧਲੇਰ ਵਾਲਾ ਤੇ ਲਓ ਹਲਕੀ ਜੀ ਨੋਕ ਚੋਕ ਹੈ ਕਹਿੰਦੇ ਇਸੇ kabaddi ਉੱਤੇ ਮੇਰੇ ਵੀਰੋ ਟਾਈਮ ਆਊਟ ਜਿਹੜਾ ਲਿਆ ਗਿਆ।
ਵਾਹ, ਉਧਰਲੇ ਪਾਸੇ time out, official time out ਮੈਦਾਨ ਦੇ ਵਿੱਚ, official time out.
Time out ਜਿਹੜਾ ਲਿਆ ਗਿਆ। ਇਧਰ ਸਤਨਾਮ ਖਾਰਾ ਚੰਨੇ ਆਲਮਗੀਰੀ ਨੇ ਕਹਿੰਦੇ ਦੋ ਟੂਰ ਲਵਾਇਆ ਕੈਨੇਡਾ ਦੇ, ਭਰਾਵਾਂ ਵਰਗਾ ਪਿਆਰ ਹੈ ਕਹਿੰਦੇ ਚੰਨੇ ਆਲਮਗੀਰ ਯੂ ਐਸ ਏ ਵਾਲੇ ਦੇ ਨਾਲ ਸਤਨਾਮ ਖਾਰੇ ਦਾ। ਚੰਨੇ ਉਹਨਾਂ ਦੀ ਸਿਆਟਲ ਖੇਡ ਕਲੱਬ ਹੈ, ਵੱਡੇ ਮੇਲੇ ਕਰਵਾਉਂਦੇ ਆ ਕਹਿੰਦੇ ਯੂ ਐਸ ਏ ਦੇ ਵਿੱਚ।
ਬਾਈ ਬੱਬੂ ਜੀ, ਪਾਣੀ ਜਿਹੜਾ ਗਰਾਊਂਡ ਦੇ ਵਿੱਚ ਵਰਤਦੇ ਨੇ ਬਾਹਰ ਲੈ ਜਾਓ। ਪਾਣੀ ਵਾਲੇ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਪਾਣੀ ਗਰਾਊਂਡ ਤੋਂ ਬਾਹਰ ਕਰ ਦਿਓ। ਪ੍ਰਬੰਧਕਾਂ ਦਾ ਬਾ ਹੁਕਮ, ਅਸੀਂ ਆਪਣੇ ਕੋਲੋਂ ਕੁਝ ਨਹੀਂ ਬੋਲਦੇ। ਸੋ ਬਾ ਹੁਕਮ ਪਲੇਅਰ, ਪਲੇਅਰਾਂ ਨੂੰ ਬਾ ਹੁਕਮ ਪ੍ਰਬੰਧਕ ਕਮੇਟੀ ਬਈ ਕਹਿੰਦੇ ਨੇ ਪਾਣੀ ਜਿਹੜਾ ਗਰਾਊਂਡ ਤੋਂ ਬਾਹਰ ਕੱਢ ਦਿਓ।
ਲਓ ਪਾਣੀ ਬਾਹਰ ਕੱਢ ਦਿਓ। ਲੈ ਵੀ ਧਲੇਰ ਵਾਲਿਆ ਤੇਰੀ ਚੜਾਈ ਹੈ ਕਹਿੰਦੇ ਅੱਜ ਕੱਲ ਪੰਜਾਬ ਦੇ ਕੱਪਾਂ ਤੇ ਨੌਜਵਾਨਾਂ। ਇਹ ਹੈ ਕਹਿੰਦੇ ਮਨਜੀਤ ਸਿੰਘ ਬੋਪਾ ਰਾਏ ਦਾ ਪੁੱਤ,
ਬੂੜ ਚੰਦ ਸਰਪੰਚ ਦੇ ਪਰਿਵਾਰ ਦੇ ਵੱਲੋਂ, ਬੂੜ ਚੰਦ ਸਰਪੰਚ ਦੇ ਪਰਿਵਾਰ ਵੱਲੋਂ ਜੇ nangal ambian ਵਾਲਾ sandeep ਜੱਫਾ ਲਾਵੇਗਾ ਤਾਂ ਪੰਜ ਸੌ ਰੁਪਈਆ,
ਪੰਜ ਸੌ ਦੇ ਮਾਣ ਕਹਿੰਦੇ nangal ambian ਦੇ ਜੱਫੇ ਉੱਤੇ ਦਿੱਤੇ ਜਾਣਗੇ। ਪਰ ਆਹ ਮੁੰਡਾ ਕਹਿੰਦੇ ਗੁਰੀ ਹੈ ਧਲੇਰ ਪਿੰਡ ਇਸੇ ਨੌਜਵਾਨ ਦਾ ਮੇਰੇ ਵੀਰੋ, ਝਨੇਰਾਂ ਦੇ ਪ੍ਰੇਮ ਨੂੰ ਆਪਣਾ ਉਸਤਾਦ ਮੰਨਦਾ ਕਹਿੰਦੇ ਨੌਜਵਾਨ ਗੱਭਰੂ sandeep ਲੁੱਧਰ ਦਿੜਵੇ ਵਾਲਾ ਇਸ ਵੇਲੇ ਕਹਿੰਦੇ ਪਾ ਰਿਹਾ ਅਗਲੀ kabaddi ਮੇਰੇ ਵੀਰੋ।
ਉਧਰਲੇ ਪਾਸੇ ਬੂੜ ਚੰਦ ਦੇ ਸਰਪੰਚ ਦੇ ਪਰਿਵਾਰ ਦੇ ਵੱਲੋਂ ਪੰਜ ਸੌ ਰੁਪਈਆ ਜੀ ਇਹਦੀ kabaddi ਦੇ ਉੱਤੇ, ਜਿਹੜਾ ਵੀ ਜਾਫੀ ਜੱਫਾ ਲਾਵੇਗਾ। jodhpur ਵਾਲਾ ਚੀਮਿਆਂ ਵਾਲਾ ਫੌਜੀ ਜੱਫਾ ਲਾਵੇਗਾ sandeep ਲੁੱਧਰ ਨੂੰ ਤਾਂ ਦੋ ਹਜ਼ਾਰ ਰੁਪਈਆ ਚੰਨੇ ਆਲਮਗੀਰ ਵੱਲੋਂ ਹੋਵੇਗਾ ਮਿੱਤਰੋ। ਪਰ ਉਧਰ ਵਾਹ ਲੱਗ ਗਿਆ ਜੱਫਾ, ਵਾਹ।
ਓ ਸਵਾਦ ਆਇਆ, ਤਾੜੀ ਮਾਰੋ ਜ਼ੋਰਦਾਰ।
ਰੈਫਰੀ ਦਾ ਫੈਸਲਾ ਜਿਹੜਾ ਅੰਤਮ ਅਟਲ ਹੈ, ਰੈਫਰੀ ਦਾ ਜਿਹੜਾ ਫੈਸਲਾ ਅੰਤਮ ਅਟਲ ਹੈ।
ਰੈਫਰੀ ਦਾ ਫੈਸਲਾ, ਰੈਫਰੀ ਦਾ ਫੈਸਲਾ ਟੱਲ ਫੈਸਲਾ, ਰੈਫਰੀ ਦਾ ਫੈਸਲਾ ਕਹਿੰਦੇ ਜਿਹੜਾ ਟੱਲ ਹੋਵੇਗਾ। ਪਲੇਅਰ ਜਿਹੜੇ ਨੋਟ ਕਰ ਲੈਣ, ਸਾਡੇ ਪ੍ਰਬੰਧਕੀ ਕਮੇਟੀ ਦੇ ਵੀਰ ਜਿਹੜੇ ਗਰਾਊਂਡ ਦੇ ਵਿੱਚ ਜਾਣਗੇ। ਚੰਨਾ ਆਲਮਗੀਰ ਯੂ ਐਸ ਏ, ਮੱਖਣ ਬਰਾੜ ਜੀ ਵਿਸ਼ੇਸ਼ ਤੌਰ ਤੇ ਕਹਿੰਦੇ ਪੁੱਜੇ ਹੋਏ ਨੇ, ਬਹੁਤ ਵੱਡਾ ਨਾਮ ਹੈ ਮੇਰੇ ਵੀਰੋ ਸ਼ੇਰੋ ਸ਼ਾਇਰੀ ਦੀ ਦੁਨੀਆ ਦੇ ਵਿੱਚ ਤੇ ਆਲਮਗੀਰ ਚੰਨੇ ਨਾਲ ਕਹਿੰਦੇ ਬਹੁਤ ਵੱਡਾ ਪਿਆਰ ਹੈ। ਚੰਨਾ ਆਲਮਗੀਰ ਥੋੜੇ ਦਿਨ ਪਹਿਲਾਂ ਕਹਿੰਦੇ ਸਦਮਾ ਵੀ ਲੱਗਿਆ ਕਿਉਂਕਿ ਸਾਡੇ ਮਾਤਾ ਜੀ ਕਹਿੰਦੇ ਸਦਾ ਲਈ ਵਿਛੜੇ ਹੈ। ਸਮੁੱਚੇ kabaddi ਜਗਤ ਨੇ ਕਹਿੰਦੇ ਸੋਗ ਮਨਾਇਆ ਮੇਰੇ ਵੀ ਉਸੇ ਗੱਲ ਦਾ। ਲਓ
ਉਧਰਲੇ ਪਾਸੇ ਰੈਫਰੀ ਦਾ ਜਿਹੜਾ ਫੈਸਲਾ ਅਟਲ, ਇਹ ਪ੍ਰਬੰਧਕਾਂ ਦਾ ਹੁਕਮ ਹੈ ਜੀ। ਅੱਜ ਬਰੀ ਵਾਲੇ ਦੇ ਪ੍ਰਬੰਧਕ ਬੋਲਦੇ ਨੇ, ਅਸੀਂ ਨਹੀਂ ਬੋਲਦੇ। ਸਾਡੇ ਚੋਂ ਜਿਹੜੇ ਪ੍ਰਬੰਧਕ ਕਹਿੰਦੇ ਨੇ ਵੀ ਰੈਫਰੀ ਦਾ ਫੈਸਲਾ ਅਟਲ।
ਰੈਫਰੀ ਦਾ ਫੈਸਲਾ ਪਹਿਲਾ ਤੇ ਆਖਰੀ ਫੈਸਲਾ ਹੋਵੇਗਾ। ਇਹ ਪਲੇਅਰ ਨੇ ਜਿਹੜੇ ਨੋਟ ਕਰ ਲੈਣ ਸਾਰੀਆਂ ਟੀਮਾਂ ਦੇ, ਕਿਉਂਕਿ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਵੀ ਬੜੀ ਵਾਰੀ ਬੋਲਿਆ, ਇਹ ਰੈਫਰੀ ਦਾ ਫੈਸਲਾ ਪਹਿਲਾ ਤੇ ਆਖਰੀ ਫੈਸਲਾ ਹੋਵੇਗਾ। ਉਧਰ ਗੁਰਪ੍ਰੀਤ ਡਗਰੂ ਸਾਡਾ ਵੀਰ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਸੁਖਰਾਜ ਰੋਡਿਆਂ ਵਾਲਾ, ਇਹ ਸਾਰੇ ਖੇਡ kabaddi ਦੇ ਬੁਲਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਖੋਸੇ ਕੋਟਲੇ ਵਾਲੇ ਨਾਲ ਤਾਂ ਕਹਿੰਦੇ ਯਾਰੀ ਹੈ ਪੱਕੀ, ਤੇ ਨਾਲ ਜਸਵਿੰਦਰ ਆਸਾ ਬੁੱਟਰ। ਲੈ ਵੀ ਆਸਾ ਬੁੱਟਰ ਵਾਲਿਆ ਸ਼ੁਰੂ ਕਰ ਦਈਏ ਮੈਚ ਆਪਾਂ ਜਲਦੀ ਦੇ ਨਾਲ। ਪ੍ਰਬੰਧਕੀ ਕਮੇਟੀ ਨੇ ਫੈਸਲਾ ਜਿਹੜਾ ਕਰ ਦਿੱਤਾ ਵੀ ਰੈਫਰੀ ਦਾ ਫੈਸਲਾ ਪਹਿਲਾ ਅਤੇ ਆਖਰੀ ਫੈਸਲਾ ਹੋਵੇਗਾ।
ਲਲਿਤ ਸ਼ਰਮਾ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਦਾਸ ਦੇ ਲਈ ਪੁੱਜਦੇ ਕਰਦੇ ਨੇ ਲਲਿਤ ਸ਼ਰਮਾ ਜੀ।
ਲਓ ਅਗਲੀ kabaddi ਇਸ ਵੇਲੇ ਨੌਜਵਾਨ ਕਹਿੰਦੇ ਗੁਰੀ ਧਲੇਰ ਵਾਲਾ ਪਾਵੇਗਾ ਜਾਂ ਫਿਰ ਕਹਿੰਦੇ ਗੁਰਲਾਲ ਗੰਗਾ ਵਾਲਾ ਹੈ। ਧਲੇਰ ਵਾਲਾ ਗੁਰੀ ਬਾਰਾਂ ਮੋਟਰਸਾਈਕਲ ਜਿੱਤ ਕੇ ਕਹਿੰਦੇ ਥੋੜੀ ਸਟਾਪ ਲੱਗੀ, ਦੋ ਕੁ ਮਹੀਨੇ ਦਾ ਗੈਪ ਪੈ ਗਿਆ ਤੇ ਤੇਰਵਾਂ ਮੋਟਰਸਾਈਕਲ ਕਹਿੰਦੇ ਆਪਣੇ ਪਿੰਡ ਦੇ ਕੱਪ ਤੋਂ ਆਹ ਨੌਜਵਾਨ ਨੇ ਕਹਿੰਦੇ ਇਸੇ ਮਹੀਨੇ ਦੀ ਉੱਨੀ ਤਰੀਕ ਨੂੰ ਜਿੱਤਿਆ ਮੇਰੇ ਵੀਰੋ।
ਏ ਆ ਜਾਂਦਾ ਹੈ, ਵਾਕਈ ਕਹਿੰਦੇ ਨੇ ਮੋਟਰਸਾਈਕਲਾਂ ਦਾ ਜੇਤੂ ਹੈ। ਪੁਆਇੰਟ ਜਾਫੀਆਂ ਦਾ,
ਗੁੱਡ ਗੁੱਡ ਜੱਜਮੈਂਟ ਹੈ, ਗੁੱਡ ਜੱਜਮੈਂਟ ਹੈ ਰੈਫਰੀ ਦੀ।
ਪੁਆਇੰਟ ਜਾਫੀਆਂ ਦਾ।
ਪੁਆਇੰਟ ਕਹਿੰਦੇ ਦੀਸ਼ੇ ਦੇ ਹਿੱਸੇ ਹੈ। allowal ਢੇਰੀਆਂ ਵਾਲਾ ਦੀਸ਼ਾ nangal ambian sandeep ਦੇ ਨਾਲ ਕਹਿੰਦੇ ਪੱਕੀ ਆਈ ਹੈ। ਰੈਫਰੀ ਦਾ ਫੈਸਲਾ ਅੰਤਮ ਫੈਸਲਾ ਹੋਵੇਗਾ। ਲੈ ਵੀ ਆਸਾ ਬੁੱਟਰ ਵਾਲਿਆ, ਦਿੜਬੇ ਵਾਲੇ ਦੀ ਕੌਡੀ ਹੈ ਤੇ ਗੱਲ ਕਰ ਇਸੇ ਕੌਡੀ ਦੀ। sandeep ਲੁੱਧਰ ਦਿੜਬੇ ਵਾਲਾ। ਚੰਨਾ ਆਲਮਗੀਰ ਜੀ ਕਿੰਨੀ ਮਾਇਆ ਕਰਦੀ ਹੈ ਜੇ ਕੋਈ ਲੁੱਧਰ ਨੂੰ ਜੱਫਾ ਲਾਵੇ।
ਹੈਲੋ, ਦੋਵਾਂ ਟੀਮਾਂ ਨੂੰ ਛੱਡ ਕੇ ਦੂਜੇ ਖਿਡਾਰੀ ਆਪਣੇ ਗਰਾਊਂਡ ਤੋਂ ਬਾਹਰ ਰਹਿਣ।
ਹਾਂਜੀ, ਐਸ ਬੀ ਈ ਵਾਲੇ ਵੱਲੋਂ ਦੋ ਹਜ਼ਾਰ ਰੁਪਈਆ ਜੀ।
ਹੈਲੋ, ਆ ਬੱਚੇ ਪਲੇਅਰ ਜਿਹੜੇ ਬਾਹਰ ਖੜਨ।
ਐਸ ਬੀ ਈ
ਚੰਨੇ ਆਲਮਗੀਰੀਏ ਵੱਲੋਂ ਕਹਿੰਦੇ ਇੱਕ ਹਜ਼ਾਰ।
ਓ ਦੇਖੋ, ਉਹ ਦੇਖੋ, ਉਹ ਦੇਖੋ, ਓਏ
ਓ ਬੱਲੇ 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 ਬੱਲੇ।
ਵਾਹ ਵਾਹ, ਬੱਲੇ ਬੱਲੇ ਬੱਲੇ। ਓਏ ਇੱਕ ਪਾਸੇ jodhpur ਚੀਮਿਆਂ ਦਾ ਫੌਜੀ, ਦੂਜੇ ਪਾਸੇ sandeep ਲੁੱਦਰ। ਉਹ ਦੇਖ ਲਓ, ਸਿੱਟਿਆ ਗਿਆ ਦੋ ਹਜ਼ਾਰ ਰੁਪਈਆ ਚੰਨੇ ਆਲਮਗੀਰ ਵੱਲੋਂ।
ਦੋਸਤੋ, ਇਹ ਮੈਚ ਤੁਸੀਂ ਵੇਖ ਲਿਆ। ਇਸ ਮੈਚ ਦੇ ਵਿੱਚੋਂ cheema Jodhpur ਦੀ ਟੀਮ ਸਾਢੇ ਚੌਦਾਂ ਦੇ ਮੁਕਾਬਲੇ ਸੋਲਾਂ ਅੰਕਾਂ ਨਾਲ ਜੇਤੂ ਰਹੀ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਮੈਚ ਸਾਡੇ YouTube channel ਤੇ ਅਵੇਲੇਬਲ ਨੇ, ਜਿਨ੍ਹਾਂ ਨੂੰ ਤੁਸੀਂ ਕਲਿੱਕ ਕਰਕੇ ਵੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਇਸ ਲਿੰਕ ਤੇ ਕਲਿੱਕ ਕਰਕੇ ਸਾਡੀ ਮੋਬਾਈਲ ਐਪ ਨੂੰ ਇੰਸਟਾਲ ਜ਼ਰੂਰ ਕਰ ਲਓ, ਜੇਕਰ ਉਹ ਤੁਸੀਂ ਅਜੇ ਤੱਕ ਆਪਣੇ ਮੋਬਾਈਲ ਦੇ ਵਿੱਚ ਇੰਸਟਾਲ ਨਹੀਂ ਕੀਤੀ ਹੈ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਇਸ ਵੀਡੀਓ ਦੇ ਨੀਚੇ ਆ ਰਹੇ ਥੰਬਸ ਅਪ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਦਿਓ। ਸਾਡੀ ਇਹਨਾਂ ਵੀਡੀਓ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਇੱਕੀ ਸੌ ਕਹਿੰਦੇ ਲਾਡੀ ਸੇਲਬਰਾ ਵੱਲੋਂ ਹੋਣਾ ਤੇ ਇੱਕੀ ਸੌ ਰੁਪਇਆ ਕਹਿੰਦੇ ਜਲੌਰ ਸਿੰਘ ਅੱਚਰ ਵਾਲੀਏ ਵੱਲੋਂ। ਵਿੱਕੀ ਹਰੀਕਿਆਂ ਵਾਲੇ ਦੇ ਕਹਿੰਦੇ ਤਿੰਨ ਜੱਫੇ ਬਿਆਲੀ ਸੌ ਦੇ ਹੋਣਗੇ।
ਤਾਂ ਕਿ ਮੈਚ ਦੇ ਵਿੱਚ ਥੋੜੀ ਗਰਮੀ ਆ ਸਕੇ। ਇਧਰ ਮੰਨਾ ਰਸ਼ੀਨ ਵਾਲਾ kabaddi ਪਾ ਰਿਹਾ ਤੇ ਸਾਹਮਣੇ ਚਾਰ ਜਾਫੀ ਆ, ਪਿੱਥੋਂ ਵਾਲਾ ਸ਼ੀਰਾ ਤੇ ਨਾਲ ਸੁਹਾਣੇ ਦਾ ਪੰਮਾ ਤੇ ਸੈਂਪਲੀ।